ਬਾਈ ਦਾ ਮਾਰਕਾ
ਆ ਵੇਖ।
ਠੀਕ ਆ। ਆਰੇ ਬਾਈ ਦਾ ਮਾਰਕੇ ਵਾਲੀਆਂ ਨੇ ਲੈ।
Expire ਹੋ ਰਹੀ ਆ ਬਾਈ ਡੇਟ ਇਹਨਾਂ ਦੇ।
Expire ਹੋ ਚੁੱਕੀ ਆ।
ਉੱਤੇ ਇਹ ਨਵੇਂ ਮਾਰ ਕੇ ਲਾ ਕੇ ਦਿੰਦੇ ਨੇ।
ਠੀਕ ਆ, ਉੱਤੇ ਮਾਰ ਕੇ ਲਾ ਦਿੰਦੇ ਨਵੇਂ।
ਆ ਵੇਖ, ਆ ਵੇਖ, ਥੱਲੇ ਨਿਕਲ ਰਹੀ ਆ ਵੇਖ।
रुक जाओ सर, दे रहा हूँ, एक मिनट मालूम, एक एक करके ले लो। अब क्या पैसे दे सौ देना।
ਲੰਘੀ ਹੋਈ ਡੇਟ ਦਾ ਮਾਲ ਹੈ, ਸਾਲ ਦੋ ਸਾਲ ਪੁਰਾਣਾ, ਦੋ ਹਜ਼ਾਰ ਦੇ ਬਾਈ ਦੇ ਮਾਰ ਕੇ ਵਾਲਾ ਲੈ ਮਿੱਤਰੋ। ਹੁਣ ਦੋ ਹਜ਼ਾਰ ਚੌਵੀ ਚੱਲੀ ਜਾਂਦਾਗਾ ਤੇ ਦੋ ਸਾਲ ਪੁਰਾਣੇ ਆ। ਆ ਤੂੰ ਵੀ ਦੋ ਲੈ ਕੇ ਗਿਆ ਸੀ?
ਹਾਂਜੀ।
ਮੋੜਨਾ ਆਇਆ ਹੁਣ?
ਹੋਰ ਕੀ।
ਪਤਾ ਨਹੀਂ ਸੀ ਪਹਿਲਾਂ, ਦੇਖਿਆ ਨਹੀਂ ਤੈਂ?
ਨਹੀਂ।
ਆਹੀ ਕੋ ਚੱਲਦਾ ਇੱਥੇ ਤਾਂ।
ਹਾਈ।
ਪਹਿਲਾਂ ਧੱਕਾ ਪੈਂਦਾ ਸੀ, ਹੁਣ ਉਹ ਪਈਆਂ।
ਆਹ ਪਈਆਂ ਨੇ। ਦੇਖ ਲੈ, ਚੈੱਕ ਕਰ ਲੈ। ਹੈਂ, ਆਹ ਹਾਲ ਆ ਮੁਲਕ ਦਾ ਮਿੱਤਰੋ। ਤੇ ਲੰਘੀ ਡੇਟ ਵਾਲੀਆਂ ਨਾ ਫਰੂਟ ਵਾਲੀਆਂ ਆਹ ਤੇ ਆ ਜਾਂਦੇ ਜਵਾਕ ਜੀ, ਮੋੜੀ ਜਾਂਦੇ ਆ। ਪਹਿਲਾਂ ਚੱਕੀ ਗਏ ਤੇ ਹੁਣ ਮੋੜੀ ਜਾਂਦੇ ਆ ਸਾਰੇ ਪੈਸੇ।
ਦੇ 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 ਦੇ, ਲੈ ਪੈਸੇ ਲੈ
ਹੈਂ? ਲੈ ਵੀ ਮਿੱਤਰੋ, ਰੌਲਾ ਪੈ ਗਿਆ। ਫਰੂਟ ਸੀਗਾ ਤੇ ਲੰਘੀ ਡੇਟ ਦੇ ਜਿਹੜਾ ਐਕਸਪਾਇਰੀ ਨਾ ਚੈਰੀ ਚੂਰੀਆ ਫਰੂਟ ਆ ਜਿਹੜਾ ਲੰਘੀ ਡੇਟ ਦਾ ਜਿਹੜਾ ਦੇਈ ਜਾਂਦੇ ਸੀਗੇ ਤੇ ਖੱਦਾ ਪੈ ਗਿਆ।
ਆ ਵੇਖ ਬਾਈ ਉਧਰ ਬਾਈ ਦਾ ਨਿਕਲਿਆ, ਬਾਈ ਦਾ।
ਹੈ ਬਾਈ,
ਆ ਵੇਖ ਬਾਈ ਦਾ, ਆ ਵੇਖ।
ਬਾਈ ਦਾ ਮਾਰਕਾ। ਠੀਕ ਆ। ਆਰੇ ਬਾਈ ਦਾ ਮਾਰਕੇ ਵਾਲੀਆਂ ਨੇ ਲੈ।
Expire ਹੋ ਰਹੀ ਆ ਬਾਈ ਡੇਟ ਇਹਨਾਂ ਦੇ।
Expire ਹੋ ਚੁੱਕੀ ਆ।
ਉੱਤੇ ਇਹ ਨਵੇਂ ਮਾਰ ਕੇ ਲਾ ਕੇ ਦਿੰਦੇ ਨੇ।
ਠੀਕ ਆ, ਉੱਤੇ ਮਾਰ ਕੇ ਲਾ ਦਿੰਦੇ ਨਵੇਂ।
ਆ ਵੇਖ, ਆ ਵੇਖ, ਥੱਲੇ ਨਿਕਲ ਰਹੀ ਆ ਵੇਖ।
ਹਾਂ,
ਹੈਗੀ ਨਿਕਲੂਗਾ, ਸਾਰਾ ਕੁਝ ਨਿਕਲੂ ਥੱਲੇ ਉਰੇ ਦੇਖ।
ਠੀਕ ਆ। ਆ ਚੱਕਰ ਹੈਗਾ, ਘੇਰ ਲੈ ਫਿਰ। ਪੈਸੇ ਵਾਪਸ ਕਰਾਈ ਜਾਂਦੇ ਬਾਈ। ਆ ਚੱਕ, ਜਿਹੜੇ ਜਿਹੜੇ ਵੀਰਾਂ ਨੇ ਲੈਤੇ ਸੀ ਸਾਰੇ ਪੈਸੇ ਵਾਪਸ ਕਰਵਾਈ ਜਾਂਦੇ ਨੇ।
ਫੜ ਲਏ, ਸਾਰੇ ਫੜ ਲਏ।
ਲੰਘੀ ਹੋਈ ਡੇਟ ਦਾ ਮਾਲ ਹੈ, ਸਾਲ ਦੋ ਸਾਲ ਪੁਰਾਣਾ, ਦੋ ਹਜ਼ਾਰ ਦੇ ਬਾਈ ਦੇ ਮਾਰ ਕੇ ਵਾਲਾ ਲੈ ਮਿੱਤਰੋ। ਹੁਣ ਦੋ ਹਜ਼ਾਰ ਚੌਵੀ ਚੱਲੀ ਜਾਂਦਾਗਾ ਤੇ ਦੋ ਸਾਲ ਪੁਰਾਣੇ ਆ। ਆ ਤੂੰ ਵੀ ਦੋ ਲੈ ਕੇ ਗਿਆ ਸੀ?
ਹਾਂਜੀ।
ਮੋੜਨਾ ਆਇਆ ਹੁਣ?
ਹੋਰ ਕੀ।
ਪਤਾ ਨਹੀਂ ਸੀ ਪਹਿਲਾਂ, ਦੇਖਿਆ ਨਹੀਂ ਤੈਂ?
ਨਹੀਂ।
ਆਹੀ ਕੋ ਚੱਲਦਾ ਇੱਥੇ ਤਾਂ।
ਹਾਈ।
ਪਹਿਲਾਂ ਧੱਕਾ ਪੈਂਦਾ ਸੀ, ਹੁਣ ਉਹ ਪਈਆਂ।
ਆਹ ਪਈਆਂ ਨੇ।
ਦੇਖ ਲੈ, ਚੈੱਕ ਕਰ ਲੈ। ਹੈਂ, ਆਹ ਹਾਲ ਆ ਮੁਲਕ ਦਾ ਮਿੱਤਰੋ। ਤੇ ਲੰਘੀ ਡੇਟ ਵਾਲੀਆਂ ਨਾ ਫਰੂਟ ਵਾਲੀਆਂ ਆਹ ਤੇ ਆ ਜਾਂਦੇ ਜਵਾਕ ਜੀ, ਮੋੜੀ ਜਾਂਦੇ ਆ। ਪਹਿਲਾਂ ਚੱਕੀ ਗਏ ਤੇ ਹੁਣ ਮੋੜੀ ਜਾਂਦੇ ਆ ਸਾਰੇ ਪੈਸੇ।
ਦੇ ਦੇ, ਦੇ ਦੇ, ਲੈ ਪੈਸੇ ਲੈ ਲੈ।
ਹੈਂ।